ਉੱਥੇ ਉਹਨਾਂ ਦਾ ਨਜਾਇਜ਼ ਕਬਜ਼ਾ ਕਿਉਂਕਿ ਗੱਡੀ ਕ੍ਰਾਸ਼ ਕਰਨ ਨੂੰ ਵੀ ਉੱਥੇ ਬਹੁਤ ਘੱਟ ਜਗ੍ਹਾ ਇਹਨਾਂ ਦੇ ਜੋ ਨਜਾਇਜ਼ ਉੱਥੇ ਸਮਾ ਰੱਖਿਆ ਹੈ ਵੇਟ ਗ੍ਰੇਨਾਂ ਜੋ ਵੀ ਟਰਾਲੀ ਟਰੈਕਟਰ ਜੋ ਵੀ ਖੜਾਉਂਦੇ ਨੇ ਬਹੁਤ ਉੱਥੇ ਮਤਲਬ ਜਾਨੀ ਨੁਕਸਾਨ ਹੋਇਆ ਪਹਿਲਾਂ ਸਾਡੇ ਪਿੰਡ ਦੇ ਵੀ ਦੋ ਨੌਜਵਾਨ ਮੁੰਡਿਆਂ ਦੀ ਉੱਥੇ ਬਾਜ਼ੀਗਰ ਵਸਤੀ ਦੇ ਵਿੱਚ ਉਹ ਗੱਡੀ ਬੈਕ ਆ ਤੇ ਗਾਟੜਾਂ ਦੇ ਵਿੱਚ ਨਾਲ ਡੈਥ ਹੋ ਗਈ ਤੁਹਾਡੇ ਚੈਨਲ ਦੇ ਰਾਹੀਂ ਹੱਥ ਬਨ ਕੇ ਬੇਨਤੀ ਆ ਵੀ ਸਾਡੀ ਮੰਗ ਦਿਵਾਲੀ ਤੋਂ ਪਹਿਲਾਂ ਇਹਨਾਂ ਦਾ ਸਮਾਨ ਇਹ ਨਾਜਾਇਜ਼ ਇਥੋਂ ਕਬਜ਼ਾ ਇਹਨਾਂ ਦਾ ਚੱਕਿਆ ਜਾਵੇ ਤਾਂ ਜੋ ਸਾਡੇ ਪਿੰਨ ਨੂੰ ਇੱਕ ਸੰਤੋਸ਼ਟੀ ਮਿਲ ਸਕੇ ਵੀ ਇਹਨਾਂ ਜੋ ਨਾਜਾਇਜ਼ ਕਬਜ਼ਾ ਰੋਡ ਦੇ ਉੱਪਰ ਇਹ ਪੂਰਨ ਤੌਰ ਤੇ ਇਥੋਂ ਬੰਦ ਕੀਤਾ ਜਾਵੇ ਮੈਂ ਸਪੰਤ ਸਤੰਬਰ ਬਾਅਦ ਤੋਂ ਸੰਦੀਪ ਸਿੰਘ ਅਸੀਂ ਇਕੱਠ ਇਸ ਲਈ ਕੀਤਾ ਜੀ ਜੋ ਵੀ ਇਹ ਬਾਜ਼ੀਗਰ ਬਸਤੀ ਆ ਮਲੌਰ ਰੋਡ ਤੇ ਇਹਨਾਂ ਦੇ ਜੋ ਨਾਜਾਇਜ਼ ਉੱਥੇ ਸਮਾਨ ਰੱਖਿਆ ਆ ਵੇਟ ਗ੍ਰੇਲਾ ਜੋ ਵੀ ਟਰਾਲੀ ਟਰੈਕਟਰ ਜੋ ਵੀ ਖੜਾਉਂਦੇ ਨੇ ਬਹੁਤ ਉਥੇ ਮਤਲਬ ਇਹ ਜਾਨੀ ਨੁਕਸਾਨ ਹੋਇਆ ਪਹਿਲਾਂ ਸਾਡੇ ਪਿੰਡ ਦੇ ਵੀ ਦੋ ਨੌਜਵਾਨ ਮੁੰਡਿਆਂ ਦੀ ਉਥੇ ਬਾਜ਼ੀਗਰ ਵਸਤੀ ਦੇ ਵਿੱਚ ਉਹ ਗੱਡੀ ਬੈਗਾ ਤੇ ਗਾਟੜਾਂ ਦੇ ਵਿੱਚ ਨਾਲ ਡੈਥ ਹੋ ਗਈ ਤੇ ਹੁਣ ਇੱਕ ਥੋੜਾ ਜਿਹਾ ਪਿੱਸੇ ਵੀ ਇੱਕ ਮੁੰਡੇ ਦੀ ਰੋੜੀਆਂ ਤੋਂ ਡੈਥ ਹੋਈ ਆ ਕਿਉਂਕਿ ਅਸੀਂ ਚਾਹੁੰਦੇ ਆ ਵੀ ਉਥੋਂ ਨਜਾਇਜ਼ ਕਬਜ਼ੇ ਬਿਲਕੁਲ ਚੱਕੇ ਜਾਣ ਪ੍ਰਸ਼ਾਸਨ ਕੋਲ ਨਹੀਂ ਉਹ ਹੀ ਮੰਗ ਕਰਦੇ ਆ ਵੀ ਉਹ ਉਥੋਂ ਸਾਰੇ ਹਟਾਏ ਜਾਣ ਇਹਦੇ ਬਾਰੇ ਕੋਈ ਇਲੈਕਟ੍ਰਿਕ ਮਰਗ ਪੱਤਰ ਕੋਈ ਦਿੱਤਾ ਗਿਆ ਤੁਹਾਡੇ ਕੋਲ ਪ੍ਰਸ਼ਾਸਨ ਨੂੰ ਇਲੈਕਟ੍ਰਿਕ ਮਰਗ ਪੱਤਰ ਪਹਿਲਾਂ ਦਿੱਤੇ ਨੇ ਜੀ ਜਦੋਂ ਸਾਡੇ ਪਿੰਡ ਦੇ ਮੁੰਡਿਆਂ ਦੀ ਡੈਥ ਹੋਈ ਸੀ ਉਦੋਂ ਵੀ ਦਿੱਤੇ ਸੀ ਉਦੋਂ ਉਹਨਾਂ ਨੇ ਖਾਲੀ ਕਰਵਾ ਦੇ ਸੀਗੇ ਉਸ ਤੋਂ ਬਾਅਦ ਫੇਰ 10-15 ਦਿਨ ਰੱਖਦੇ ਨੇ ਉਸ ਤੋਂ ਬਾਅਦ ਫੇਰ ਉੱਥੇ ਲਾ ਲੈਂਦੇ ਨੇ ਫੋਟੋ ਆਲੇ ਜੇ ਹੁਣ ਸਾਡੀ ਨਾਮ ਇੰਤੇ ਗਿਆ ਤਾਂ ਤੁਹਾਡੇ ਵੱਲੋਂ ਜੇ ਨਹੀਂ ਖਾਲੀ ਕਰਨਗੇ ਜੀ ਅਸੀਂ ਉੱਥੇ ਧਰਨਾ ਲਾਵਾਂਗੇ ਸਾਰੇ ਪ੍ਰਸ਼ਾਸਨ ਪਿੰਡ ਦੇ ਇਕੱਠੇ ਹੋ ਕੇ ਉੱਥੇ ਸੀ ਧਰਨਾ ਇਲਾਕੇ ਦੇ ਲੋਕ ਸਾਰੇ ਹੀ ਪ੍ਰੇਸ਼ਾਨ ਨੇ ਜੀ ਜੋ ਗੱਡੀਆਂ ਵਾਲੇ ਵੀ ਨਾ ਗੱਦੇ ਨੇ ਤਾਂ ਗੱਡੀ ਉੱਥੇ ਕ੍ਰਾਸ ਕਰਦੇ ਆ ਉਹਦਾ ਵੀ ਕਿਉਂਕਿ ਉਹਨਾਂ ਦਾ ਸਮਾਨ ਬਿਲਕੁਲ ਸੜਕ ਦੇ ਉੱਤੇ ਪਿਆ ਜੀ ਅਸੀਂ ਕਹਿੰਦੇ ਆ ਵੀ ਹੋਰ ਵੀ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ ਜੋ ਪਹਿਲਾਂ ਹੋ ਗਿਆ ਪ੍ਰਮਾਤਮਾ ਅਗੇ ਅਰਦਾਸ ਕਰਦੇ ਆ ਵੀ ਬਹੁਤ ਮਾੜਾ ਹੋਇਆ ਵੀ ਹੁਣ ਉਹ ਨੁਕਸਾਨ ਉੱਥੇ ਨਾ ਹੋਵੇ ਵੀ ਪ੍ਰਸ਼ਾਸਨ ਤੋਂ ਮੈਂ ਕਹਿੰਦਾ ਜਲਦੀ ਤੋਂ ਜਲਦੀ ਉਹ ਖਾਲੀ ਕਰਾਇਆ ਜਾਵੇ ਦੀਵਾਲੀ ਤੋਂ ਪਹਿਲਾਂ ਪਹਿਲਾਂ ਖਾਲੀ ਕਰਾਇਆ ਜਾਵੇ ਮੈਂ ਵਿਕਰ ਸਿੰਘ ਪੈਂਟੰਬਰਵਾਲ ਜੀ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਜੋ ਨਾਜਾਇਕ ਕੁੱਪ ਤੋਂ ਲੈ ਕੇ ਬਲਾਕ ਤੱਕ ਵੈਸੇ ਦਾ ਸਾਰੇ ਕਿਤੇ ਵੀ ਜਿੱਥੇ ਵੀ ਨਿਯਾਜ ਕਬਜ਼ੇ ਕੀਤੇ ਹੋਏ ਰੋੜਾਂ ਦੇ ਉੱਤੇ ਉਹ ਖਾਲੀ ਕਰਾਉਣਾ ਚਾਹੀਦੇ ਨੇ ਖਾਸ ਕਰਕੇ ਜਿੱਮੇ ਸਾਡੇ ਬਾਜੀਗਰ ਵਸਦੀ ਹੈ ਇੱਥੇ ਸਾਡੇ ਨਗਰ ਦੇ ਦੋ ਬੱਚਿਆਂ ਦੀ ਕੱਲੇ-ਕੱਲੇ ਬੱਚੇ ਸੀ ਇਹ ਦੋਹਾਂ ਦੀ ਇੱਥੇ ਮੌਤ ਹੋਈ ਉਹ ਲੋਹੇ ਦੇ ਉਹਦੇ ਵਿੱਚ ਲੱਗਣ ਕਰਕੇ ਉਸ ਤੋਂ ਬਾਅਦ ਪਿੱਛੇ ਜੇ ਫੇਰ ਸਾਡੇ ਇੱਥੇ ਦੋ ਬੱਚਿਆਂ ਦੀ ਮੌਤ ਹੋਈ ਹੈ ਇਹ ਸੇ ਕਾਰਨ ਕਰਕੇ ਅੱਜ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ ਉੱਥੇ ਪਾਣੀ ਤੇ ਨਿਯਾਜ ਕਬਜ਼ਾ ਉੱਤੇ ਲੋਹਾ ਪਿਆ ਹੈ ਮਸ਼ੀਨਾਂ ਖੜੀਆਂ ਨੇ ਹੋਰ ਇਹਨਾਂ ਦਾ ਉਹ ਪ੍ਰਸ਼ਾਸਨ ਦੇ ਅੱਗੇ ਅਸੀਂ ਇਹੀ ਮੰਗ ਕਰਦੇ ਆਂ ਕਿ ਉਹਨੂੰ ਜਲਦੀ ਜਲਦੀ ਚੁਕਾਇਆ ਜਾਵੇ। ਸਰ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਪਿੰਡ ਨਗਰ ਟੈਂਬਰਵਾਲ ਵੱਲੋਂ ਸਮੁੱਚੀ ಗ್ರಾಮ ਪੰਚਾਇਤ ਖੜੀ ਹੈ ਜੀ। ਸਾਡਾ ਇੱਕ ਨਿੱਕਾ ਜਿਹਾ ਪ੍ਰਸ਼ਾਸਨ ਅੱਗੇ ਮੁੱਦਾ ਜੀ ਜੋ ਸਾਨੂੰ ਲੋਕਲ ਬਾਜ਼ਾਰ ਲੱਗਦਾ। ਸਾਨੂੰ ਹਸਪੀਟਲ ਵੀ ਮਿਲਦਾ ਪੈਂਦਾ, ਪੁਲਿਸ ਸਟੇਸ਼ਨ ਵੀ ਮਿਲਦਾ ਪੈਂਦਾ, ਡਾਕਖਾਨਾ ਵੀ ਸਾਨੂੰ ਮਿਲਦਾ ਪੈਂਦਾ। ਤਕਰੀਬਨ ਸਾਡੇ ਹਰ ਪਿੰਡ ਦਾ ਹਰ ਵਿਅਕਤੀ ਤਿੰਨ ਤੋਂ ਚਾਰ ਗੇੜੇ ਉਹਨਾਂ ਦੇ ਡੇਲੀ ਦੇ ਮਿਲਾਉਤ ਦੇ ਨੇ। ਜੋ ਕਿ ਰਸਤੇ ਦੇ ਵਿੱਚ ਬਾਜੀਗਰ ਬਰਾਦਰੀ ਜੋ ਸਾਡੇ ਨਾਲ ਦੇ ਪਿੰਡ ਮਾਡਲ ਟਾਊਨ ਵਿਖੇ ਰਹਿੰਦੀ ਆ ਉਥੇ ਉਹਨਾਂ ਦਾ ਨਜਾਇਜ਼ ਕਬਜ਼ਾ ਕਿਉਂਕਿ ਗੱਡੀ ਕ੍ਰਾਸ਼ ਕਰਨ ਨੂੰ ਵੀ ਉਥੇ ਬਹੁਤ ਘੱਟ ਜਗ੍ਹਾ ਪਹਿਲਾਂ ਸਾਡੇ ਪਿੰਡ ਦੇ ਦੋ ਬੱਚਿਆਂ ਦੇ ਨਾਲ ਇੱਕ ਹੈਪਨ ਹੋਇਆ ਉਹਨਾਂ ਪਰਿਵਾਰਾਂ ਦਾ ਅਸੀਂ ਦੁੱਖ ਦੇਖ ਨਹੀਂ ਸਕਦੀ ਸੋ ਪ੍ਰਸ਼ਾਸਨ ਅੱਗੇ ਹੱਥ ਬੰਨ੍ਹ ਕੇ ਸਾਡੇ ਪਿੰਡ ਵੱਲੋਂ ਬੇਨਤੀ ਆ ਤੁਹਾਡੇ ਚੈਨਲ ਦੇ ਰਾਹੀਂ ਹੱਥ ਬੰਨ੍ਹ ਕੇ ਬੇਨਤੀ ਆ ਵੀ ਸਾਡੀ ਮੰਗ ਦੀਵਾਲੀ ਤੋਂ ਪਹਿਲਾਂ ਇਹਨਾਂ ਦਾ ਸਮਾਨ ਨਜਾਇਜ਼ ਇਥੋਂ ਕਬਜ਼ਾ ਇਹਨਾਂ ਦਾ ਚੱਕਿਆ ਜਾਵੇ ਤਾਂ ਜੋ ਸਾਡੇ ਪਿੰਨ ਨੂੰ ਇੱਕ ਸੰਤੋਸ਼ਟੀ ਮਿਲ ਸਕੇ ਵੀ ਇਹਨਾਂ ਜੋ ਨਜਾਇਜ਼ ਕਬਜ਼ਾ ਰੋਡ ਦੇ ਉੱਪਰ ਇਹ ਪੂਰਨ ਤੌਰ ਤੇ ਇੱਥੋਂ ਬੰਦ ਕੀਤਾ ਜਾਵੇ ਇਹ ਨਾ ਹੋਵੇ ਵੀ ਦਿਵਾਲੀ ਤੋਂ ਬਾਅਦ ਇਹ ਫੇਰ ਰੱਖ ਲੈਣ ਜੇ ਇਦਾਂ ਦੀ ਕੋਈ ਗੱਲਬਾਤ ਹੁੰਦੀ ਆ ਸਾਨੂੰ ਮਜਬੂਰ ਨਾ ਕੀਤਾ ਜਾਵੇ ਤਾਂ ਜੋ ਅਸੀਂ ਧਰਨਾ ਨਾ ਲਾਉਣਾ ਪਾਵੇ ਸਾਡੀ ਇੰਨੀ ਕੁ ਬੇਨਤੀ ਆ ਪੁਲਿਸ ਪ੍ਰਸ਼ਾਸਨ ਅੱਗੇ ਵੀ ਇਹ ਨਜਾਇਜ਼ ਕਬਜ਼ਾ ਇੱਥੋਂ ਜ਼ਰੂਰ ਹਟਾਇਆ ਜਾਵੇ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਭਾਈ ਕੁਲਵਿੰਦਰ ਸਿੰਘ ਜੀ ਮੈਂਬਰ ਪੰਚਾਇਤ ਬਰਵਾਲ ਅਸੀਂ ਸਾਡਾ ਮੁੱਦਾ ਜਿਹੜਾ ਬਾਜੀਗਰ ਵਾਸਤੇ ਜਿਹੜੀ ਮਲੋਜ ਮਲਟਾ ਨੂੰ ਕਿਹਨੂੰ ਕਹਿੰਦੇ ਆਪਾਂ ਉਥੇ ਬਲੂਹਾ ਰੂਹਾ ਬਹੁਤ ਪਿਆ ਨਜਾਇਜ਼ ਕਬਜ਼ਾ ਪਹਿਲਾਂ ਉਥੇ ਖਿਡਾਰੋਂ ਜੋਕ ਨੇ ਸਾਡੇ ਨਗਰ ਦੇ ਦੋ ਬੱਚੇ ਨੇ ਜਿਹੜੇ ਪਹਿਲਾਂ ਉਥੇ ਦੋ ਤਿੰਨ ਸਾਲ ਪਹਿਲਾਂ ਉਹ ਐਕਸੀਡੈਂਟ ਚ ਮਾਰੇ ਗਏ ਸੀਗੇ ਉਹ ਲੋਹੇ ਦੇ ਕਾਰਨ ਜੋਕ ਰਸਤਾ ਬਰਾਉ ਸੀਗਾ ਉਹ ਲੋਹੇ ਦੇ ਵਿੱਚ ਆ ਕੇ ਰਾਤ ਨੂੰ ਵਿੱਚ ਲਗੇ ਉਸ ਤੋਂ ਬਾਅਦ ਵੀ ਦੋ ਐਕਸੀਡੈਂਟ ਹੋਰ ਹੋਏ ਨੇ ਆ ਪਿੱਛੇ ਜੇ ਥੋੜੇ ਦਿਨ ਪਹਿਲਾਂ ਇੱਕ ਕਰੋੜੀਆਂ ਤੋਂ ਮੁੰਡਾ ਇੱਕ ਹੋਰ ਵੀ ਦੋ ਬੱਚਿਆਂ ਦੀ ਜਿਹੜੀ ਡੈਥ ਹੋ ਚੁੱਕੀ ਹੈ ਉਥੇ ਸੋ ਅਸੀਂ ਤਾਂ ਮੰਗ ਕਰਦੇ ਆ ਇਹ ਪ੍ਰਸ਼ਾਸਨ ਤੋਂ ਵੀ ਉਹ ਨਜਾਇਜ਼ ਕਬਜ਼ਾ ਚੱਕੇ ਜਾਣਾ ਤਾਂ ਕਿ ਆਉਣ ਵਾਲੇ ਜਿਹੜੇ ਸਮੇਂ ਦੇ ਵਿੱਚ ਕੋਈ ਅਖੀਰਤ ਨਾ ਹੋਵੇ ਤੇ ਇਸ ਦੀ ਜਿਹੜਾ ਬਹੁਤ ਕੀਤੀ ਜਾਵੇ ਇਸ ਦੀ